ਛਿਆਲੀ ਸੌ ਗ੍ਰੇਡ ਪੇ ਛਿਆਲੀ ਸੌ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। Health minister, health minister, health minister.
ਦੇਖੋ, ਸਰਕਾਰ ਦਾ ਤਾਂ ਮੈਂ ਕਹਿ ਨਹੀਂ ਸਕਦਾ ਕਿਉਂਕਿ ਸਰਕਾਰ ਸੰਜੀਦਾ ਨਹੀਂ ਹੈ ਤੇ ਸਰਕਾਰ ਦੀ ਬੜਾ ਇੱਕ ਵਰਡ ਹੈ ਹਿੰਦੀ ਦਾ ਬਹੁਤ ਸੋਹਣਾ, ਸੰਵੇਦਨਸ਼ੀਲਤਾ ਕਹਿੰਦੇ ਨੇ। ਇੱਕ ਸੰਵੇਦਨਸ਼ੀਲਤਾ ਇੱਕ ਐਸੀ ਚੀਜ਼ ਹੁੰਦੀ ਹੈ ਜਿਹੜੀ ਪਸ਼ੂ ਤੇ ਇਨਸਾਨ ਦੇ ਵਿੱਚ ਫਰਕ, ਬੁਨਿਆਦੀ ਫਰਕ ਪਾਉਂਦੀ ਹੈ। ਇਨਸਾਨ ਇੱਕ ਇਹੋ ਜਿਹਾ ਹੈ ਜਿਹੜਾ ਜੇ ਕਦੇ ਇਨਸਾਨ ਕੁਝ ਖਾਂਦਾ ਹੋਵੇ ਤਾਂ ਉਹ ਧਰਤੀ ਦੇ ਇੱਕ ਇੱਕ ਇਹੋ ਜਿਹੀ ਪ੍ਰਜਾਤੀ ਦੂਜੇ ਨੂੰ ਪਹਿਲਾਂ ਪੁੱਛਦੇ ਵੀ ਤੂੰ ਭੁੱਖਾ ਭਰਾਵਾ, ਤੂੰ ਖਾ ਲੈ, ਮੈਂ ਬਾਅਦ ਚ ਖਾ ਲੂੰਗਾ। ਇਹ ਸੰਵੇਦਨਸ਼ੀਲਤਾ ਹੁੰਦੀ ਹੈ। ਸਰਕਾਰ ਦੀ ਸੰਵੇਦਨਸ਼ੀਲਤਾ ਮਰ ਚੁੱਕੀ ਹੈ। ਸੰਘਰਸ਼ ਤੀਸਰੇ ਦਿਨ 'ਚ ਦਾਖਲ ਹੋ ਗਿਆ। ਇੱਕ ਨੌਜਵਾਨ ਜੋ ਪੰਜ ਸਾਲ ਤੋਂ ਲਗਾਤਾਰ ਚੱਲਦੇ ਰਹੇ ਸੰਘਰਸ਼ ਦੇ ਵਿੱਚ ਕਿ ਛਿਆਲੀ ਹਜ਼ਾਰ ਦਾ ਜਿਹੜਾ ਗ੍ਰੇਡ ਦੇ ਕੇ ਇਹਨਾਂ ਨੂੰ ਪੇ ਸਕੇਲ ਤੇ ਵੱਢ ਕੇ ਅੱਧਾ ਕਰ ਦਿੱਤਾ ਜਾਵੇ, ਤਾਂ ਇਹ ਇਕੱਲਾ ਪੇ ਸਕੇਲ ਨਹੀਂ ਵੱਢਿਆ ਗਿਆ, ਇਹਨਾਂ ਦੇ ਬੱਚਿਆਂ ਦੇ ਭਵਿੱਖ, ਇਹਨਾਂ ਦੇ ਪਰਿਵਾਰਾਂ ਦੇ ਢਿੱਡ ਤੇ ਇਹਨਾਂ ਦੀ ਜਿਹੜੀ ਆਰਥਿਕ ਜ਼ਰੂਰਤਾਂ ਦਾ ਕਤਲ ਕੀਤਾ ਗਿਆ। ਇਹ ਸਰਕਾਰ ਸੰਵੇਦਨਸ਼ੀਲਤਾ ਖੋ ਚੁੱਕੀ ਹੈ। ਕੱਲ੍ਹ ਵੀ ਇਹਨਾਂ ਨੇ ਚਲੋ ਜਾ ਕੇ ਆਏ ਨੇ ਸੈਕਟਰੀਏਟ, ਮੈਨੂੰ ਤਾਂ ਕੋਈ ਖਾਸ ਉਮੀਦ ਹੈ ਨਹੀਂ, ਚਲੋ ਫੇਰ ਵੀ, ਪਰ ਮੈਂ ਇਹਨਾਂ ਨੂੰ ਆਪ ਕਹਿ ਗਿਆ ਸੀ ਜੋਸ਼ ਤੇ ਹੋਸ਼ ਨਾਲ ਲੜਾਈ ਲੜਨੀ ਹੈ, ਰਣਨੀਤੀ ਥੋੜ੍ਹੀ ਪੁਖਤਾ ਹੋਣੀ ਚਾਹੀਦੀ ਹੈ, ਕਿਉਂਕਿ ਜੇ ਕੱਲ੍ਹ ਨੂੰ ਇਹ ਨਹੀਂ ਗੱਲ ਕਰਨ ਜਾਂਦੇ ਤਾਂ ਸਰਕਾਰ ਇਹ ਬਹਾਨਾ ਲੈ ਕੇ ਜਾਂ ਬਹੁਤ ਚਲਾਕ ਬਿਊਰੋਕਰੇਟ ਬੈਠੇ ਹੁੰਦੇ ਜਿਹੜੇ ਕਿ ਮੂਰਖ ਬਣਾਉਣ 'ਚ ਮਾਹਰ ਹੁੰਦੇ ਨੇ, ਸਰਕਾਰਾਂ ਕੋਲ ਹਾਜ਼ਰੀ ਲਵਾਇਆ ਕਰਦੇ ਨੇ, ਭਾਵੇਂ ਉਹ ਸੂਬਾ ਸਰਕਾਰ ਦੇ ਆਈਏਐਸ ਆਫੀਸਰ ਹੋਣਗੇ, ਭਾਵੇਂ ਸੈਂਟਰ ਸਰਕਾਰ ਦੇ ਹੋਣ। ਤਾਂ ਇਹ ਕੱਲ੍ਹ ਗਏ, ਇਹਨਾਂ ਨੇ ਗੱਲ ਕੀਤੀ, ਤਾਂ ਮੈਨੂੰ ਤਾਂ ਬਾਹਲੀ ਉਮੀਦ ਹੈ ਨਹੀਂ, ਕਿਉਂਕਿ ਸਰਕਾਰ ਜਦੋਂ ਪੰਜਾਬ ਜੋ ਕਿ ਐਗਰੀਕਲਚਰ ਸਟੇਟ ਹੈ, ਜੇ ਕਿਸਾਨਾਂ ਦੇ ਗਲ ਘੁੱਟ ਸਕਦੀ ਹੈ, ਪੈਂਹਠ ਹਜ਼ਾਰ ਕਰੋੜ ਕਿੱਲਾ ਸਰਕਾਰ ਦੱਬਣ ਨੂੰ ਫਿਰਦੀ ਲੁਟੇਰੀ ਬਣ ਕੇ, ਸ਼੍ਰੋਮਣੀ ਅਕਾਲੀ ਦਲ ਅਕਾਲੀ ਦਲ ਨੇ ਲੜਾਈ ਲੜ ਕੇ ਗੁਲਾਮ ਨੂੰ ਹੱਥ ਪਾ ਕੇ ਉਹ ਲੈਂਡ ਪੂਲਿੰਗ ਪਾਲਿਸੀ ਵਾਪਸ ਕਰਾਈ ਹੈ, ਤਾਂ ਇਹ ਸਰਕਾਰ ਤੇ ਮੈਨੂੰ ਉਮੀਦ ਨਹੀਂ ਹੈ। ਪਰ ਮੈਂ ਫੇਰ ਵੀ ਆਸ ਤੇ ਅਰਦਾਸ ਕਰਦਾ ਕਿ ਖਬਰੇ ਕਿਸੇ ਇੱਕ ਅੱਧੇ ਦੀ ਕਦਾ ਮਨ ਜਾਗ ਜੇ ਜਾਂ ਜਾਂਦੀ ਸਰਕਾਰ ਦੇਖ ਕੇ ਘਬਰਾਹਟ 'ਚ ਆ ਕੇ ਕਿਤੇ ਇਹਨਾਂ ਦੇ ਹੱਕ 'ਚ ਫੈਸਲਾ ਕਰ ਦੇਣ। ਦੇਖੋ, ਅਸੀਂ ਤਾਂ ਅਕਾਲੀ ਦਲ ਦੇ ਵਫਾਦਾਰ ਸਿਪਾਹੀ, ਤਾਂ ਲੜਾਈ ਲੜਦੀ ਰਹਿਣੀ ਹੈ, ਪਰ ਮੇਰਾ ਬੜਾ ਤਨਦੇਹੀ ਨਾਲ ਆਸ ਤੇ ਅਰਦਾਸ ਤੇ ਜੋਦਰੀਆ ਗੁਰੂ ਸਾਹਿਬ ਦੇ ਚਰਨਾਂ 'ਚ, ਗੁਰੂ ਤੇਗ ਬਹਾਦਰ ਸਾਹਿਬ ਜੋ ਧਰਮ ਦੀ ਚਾਦਰ ਨੇ, ਉਹਨਾਂ ਨੇ ਜ਼ਬਰ ਦੇ ਖਿਲਾਫ ਜਿਹੜੀ ਲੜਾਈ ਵਿੱਢੀ ਸੀ, ਦਿੱਲੀ ਸੀਸ ਦਿਆ ਸੀ। ਤਾਂ ਮੈਂ ਦੱਸਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਪਟਿਆਲੇ ਜਦੋਂ ਆਏ ਸੀ ਤਾਂ ਪਟਿਆਲੇ ਰੁਕ ਕੇ ਗਏ ਸੀ ਗੁਰੂ ਸਾਹਿਬ, ਜਦੋਂ ਦਿੱਲੀ ਜਾ ਕੇ ਸ਼ਹੀਦੀ ਦਿੱਤੀ ਸੀ। ਤਾਂ ਗੁਰੂ ਸਾਹਿਬ ਨੇ ਵੀ ਸ਼ਹੀਦੀ ਆਪਣੇ ਲਈ ਨਹੀਂ, ਦੂਜਿਆਂ ਲਈ ਕੀਤੀ ਸੀ, ਭਾਵੇਂ ਕਿ ਉਹ ਤਖਤ ਤੇ ਬੈਠਾ ਮੁਗਲ ਉਸ ਟਾਈਮ ਸਮਝਦਾ ਸੀ ਕਿ ਸਦਾ ਮੈਂ ਹੀ ਸ਼ਕਤੀ ਰਹਿਣਾ। ਤੇ ਮੈਨੂੰ ਇੱਕ ਗੱਲ ਯਾਦ ਹੈ ਕਿ ਹਮ ਖੁੱਲ੍ਹਕਰ ਕਰੇਂਗੇ ਤੇਰੇ ਜ਼ੁਲਮ ਕੀ ਖਿਲਾਫਤ। ਮੁੱਖ ਮੰਤਰੀ ਸੁਣ ਲੈ, ਵਿੱਤ ਮੰਤਰੀ ਤੇ ਸਿਹਤ ਮੰਤਰੀ, ਹਮ ਖੁੱਲ੍ਹਕਰ ਕਰੇਂਗੇ ਤੇਰੇ ਜ਼ੁਲਮ ਕੀ ਖਿਲਾਫਤ, ਤੂੰ ਵਕਤ ਕਾ ਤਖਤ ਨਸ਼ੀਂ ਹੈ, ਕੋਈ ਖੁਦਾ ਨਹੀਂ। ਇਹ ਸਮਾਂ ਲੰਘ ਜਾਣਾ ਹੈ ਭਰਾਵੋ, ਤੁਸੀਂ ਬੜਾ ਧੋਖਾ ਕਰਿਆ ਪੰਜਾਬ ਨਾਲ। ਜੇ ਪੁੰਨ ਖੱਟਣਾ ਥੋੜ੍ਹੇ ਹੋ ਸਕਦਾ ਅੱਧੇ ਗੁਨਾਹ ਪ੍ਰਮਾਤਮਾ ਮਾਫ ਕਰਦੇ, ਲੋਕ ਮਾਫ ਕਰਦੇ, ਤਾਂ ਇਹਨਾਂ ਦੇ ਬੱਚਿਆਂ ਦੇ, ਇਹਨਾਂ ਦੇ ਪਰਿਵਾਰਾਂ ਦੇ, ਤਾਂ ਇਹਨਾਂ ਦੀ ਚੌਵੀ ਚੌਵੀ ਘੰਟੇ ਦੀ ਡਿਊਟੀ ਦਾ ਜੇ ਤੁਹਾਡੇ ਵਾਸਤਾ ਪੈਂਦਾ ਤਾਂ ਇਹਨਾਂ ਦੀ ਮੰਗ ਬਹਾਲ ਕਰ ਦਿਓ, ਅਸੀਂ ਤੁਹਾਡਾ ਧੰਨਵਾਦ ਕਰਾਂਗੇ।